ਹਾਂਜੀ ਸੰਗਤ ਜੀ, ਕਰੋ ਦਰਸ਼ਨ ਸ਼੍ਰੀ ਹੇਮਕੁੰਟ ਸਾਹਿਬ ਦੇ ਬਾਹਰ ਦਾ ਮਨਮੋਹਕ ਨਜ਼ਾਰਾ। ਦੇਖ ਸਕਦੇ ਹੋ, ਬਹੁਤ ਸਾਰੀ ਸੰਗਤ ਜਿਹੜੀ ਹੈ ਬਾਹਰ ਨਜ਼ਰ ਆ ਰਹੀ ਹੈ। ਮੀਂਹ ਪੈ ਕੇ ਹਟਿਆ, ਥੋੜ੍ਹਾ ਥੋੜ੍ਹਾ ਹੋਰ ਵੀ ਪੈ ਰਿਹਾ। ਇਸ ਤੋਂ ਪਹਿਲਾਂ ਬਰਫ਼ ਸੀ ਸਾਰੇ ਪਾਸੇ, ਜਿਹੜੀ ਕਾਫੀ ਹੱਦ ਤੱਕ ਢਲ ਚੁੱਕੀ ਹੈ। ਕਿਤੇ ਕਿਤੇ ਬਰਫ਼ ਦੇ ਢੇਰ ਤੁਹਾਨੂੰ ਨਜ਼ਰ ਆਉਂਦੇ ਨੇ। ਇੱਕਦਮ ਧੁੱਪ ਨਿਕਲੀ, ਧੁੱਪ ਨੇ ਸਾਰੀ ਬਰਫ਼ ਪਿਘਲਾਤੀ। ਇੱਕਦਮ ਬੱਦਲੀ ਹੋਈ ਤੇ ਨਾਲ ਦੀ ਨਾਲ ਦੇਖੋ, ਦੇਖ ਸਕਦੇ ਹੋ ਮੀਂਹ ਪੈਣ ਲੱਗ ਪਿਆ। ਇਹੀ ਦ੍ਰਿਸ਼ ਜਿਹੜਾ ਸ੍ਰੀ ਹੇਮਕੁੰਟ ਸਾਹਿਬ ਦਾ ਬਣਦਾ ਹੈ। ਮਿੰਟਾਂ 'ਚ ਹੀ ਧੁੱਪ ਨਿਕਲ ਆਉਂਦੀ ਹੈ, ਮਿੰਟਾਂ 'ਚ ਹੀ ਬੱਦਲ ਹੋ ਜਾਂਦੇ ਹੈ, ਮਿੰਟਾਂ 'ਚ ਮੀਂਹ ਪੈ ਜਾਂਦਾ ਤੇ ਬਰਫ਼ ਪੈ ਜਾਂਦੀ ਹੈ ਤੇ ਪਤਾ ਨਹੀਂ ਲੱਗਦਾ ਮੌਸਮ ਕਿਵੇਂ ਚੇਂਜ ਹੁੰਦਾ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਵਿੱਚ ਸਾਰੇ ਦੇ ਸਾਰੇ ਮੌਸਮ ਸ਼੍ਰੀ ਹੇਮਕੁੰਟ ਸਾਹਿਬ ਦੀ ਧਰਤੀ ਤੇ ਬੰਦਾ ਮਾਣ ਲੈਂਦਾ। ਜਿਹੜੇ ਸਾਰੇ ਸਾਲ ਦੇ ਜਿੰਨੇ ਵੀ ਮੌਸਮ ਨੇ, ਸਾਰੇ ਮਿੰਟਾਂ ਸਕਿੰਟਾਂ 'ਚ ਇੱਥੇ ਨਜ਼ਰ ਆਉਂਦੇ ਆ। ਕਰੋ ਦਰਸ਼ਨ।